ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਅਸੀਂ ਵੀ ਵਧੀਆ ਠੀਕ ਠਾਕ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਜੀ ਪਹਿਲੀ ਵਾਰ ਆਏ ਆ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤੇ ਤਾਂ ਕਿ ਅੱਗੇ ਵੀ ਤੁਹਾਨੂੰ ਵਧੀਆ ਵਧੀਆ ਵੀਡੀਓ ਵੇਖਣ ਨੂੰ ਮਿਲਣ ਜੀ। ਤੇ ਅੱਜ ਹੈਗਾ ਜੀ ਗੁਰਪੁਰਬ, ਤੇ ਇੱਥੇ ਸਵੇਰ ਦਾ ਟਾਈਮ ਸੀ, ਅੱਜ ਗੁਰਪੁਰਬ ਹੈਗਾ। ਤੇ ਪਹਿਲਾਂ ਤਾਂ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਇੱਥੇ ਜੀ ਸੀਗਾ ਸਵੇਰ ਦਾ ਟਾਈਮ, 4:45 ਦਾ ਟਾਈਮ ਸੀਗਾ, ਤੇ ਮੈਂ ਬਾਹਰ ਆਈ ਸੀਗੀ ਕੰਮ ਕਰਨ। ਪਹਿਲਾਂ ਕਾਕਾ ਉੱਠ ਗਿਆ ਸੀਗਾ ਤੇ ਕਾਕੇ ਨੂੰ ਸਵਾਉਣਾ ਪਿਆ ਪਹਿਲਾਂ, ਉਹ ਖੇਡਣ ਲੱਗ ਜਾਂਦਾ ਸਵੇਰੇ ਜਲਦੀ ਉੱਠ ਕੇ ਏਕਮ, ਤੇ ਪਹਿਲਾਂ ਉਹਦੇ ਨਾਲ ਟਾਈਮ ਸਪੈਂਡ ਕਰਨਾ ਪੈਂਦਾ ਗਾ, ਫਿਰ ਉਹਨੂੰ ਸਵਾ ਸਮੂ ਕੇ ਦੁਬਾਰੇ ਜਦੋਂ ਨੀਂਦ ਆ ਜਾਂਦੀ ਫਿਰ ਮੈਂ ਕੰਮ 'ਤੇ ਲੱਗਦੀ ਹੁੰਦੀ ਹਾਂ। ਤੇ ਇੱਥੇ ਮੈਂ ਪਾਤੇ ਸੀਗੇ ਜੀ ਕੱਪੜੇ ਮਸ਼ੀਨ 'ਚ। ਤੇ ਇਹ ਧੁੰਦ ਬਹੁਤ ਹੁੰਦੀ ਹੈ ਜੀ, ਹੁਣ ਬਹੁਤ ਜ਼ਿਆਦਾ ਧੁੰਦ ਹੋਣ ਲੱਗ ਗਈ ਤੇ ਠੰਡ ਵੀ ਬਹੁਤ ਹੋਣ ਲੱਗ ਗਈ ਧੁੰਦ ਦੇ ਕਾਰਨ। ਤੇ ਸਵੇਰੇ ਸਵੇਰੇ ਬਹੁਤ ਠੰਡ ਸੀ, ਤੇ ਮੈਂ ਹਨੇਰੇ ਹਨੇਰੇ ਪਹਿਲਾਂ ਉੱਠ ਕੇ ਮੈਂ ਕਿਹਾ ਚੱਲ ਕਾਕੇ ਸੁੱਤੇ ਪਏ ਆ, ਦੁਬਾਰਾ ਸੌਂ ਗਿਆ ਸੀ ਕਾਕਾ, ਤੇ ਮੈਨੂੰ ਕੰਮ ਦਾ ਲਾਹਾ ਹੋ ਗਿਆ। ਮੈਂ ਕਿਹਾ ਹੁਣ ਪੈਣਾ ਕਾਹਨੂੰ ਆਗਾ ਦੁਬਾਰਾ, ਤੇ ਮੈਂ ਕੰਮ ਕਰਨ ਲੱਗ ਗਈ ਉੱਠ ਕੇ। ਤੇ ਇੱਧਰ ਮੈਂ ਗਰਮ ਪਾਣੀ ਕਰਕੇ ਥੋੜ੍ਹਾ ਜਿਹਾ ਤੇ ਮਸ਼ੀਨ 'ਚ ਪਾਤਾ ਸੀਗਾ ਕਾਕੇ ਦੇ ਕੱਪੜੇ ਧੋਣ ਨੂੰ। ਪਹਿਲਾਂ ਮੈਂ ਸਾਰੇ ਕਾਕੇ ਦੇ ਕੱਪੜੇ ਪਾਏ, ਤੌਲੀਏ ਵਗੈਰਾ, ਕੰਬਲੀ ਕੁੰਬਲੀਆਂ, ਤੇ ਉਹ ਮੈਂ ਪਾਤੇ ਸੀਗੇ ਜੀ। ਠੰਡੇ ਪਾਣੀ ਨਾਲ ਇੰਨੇ ਨਿੱਖਰਦੇ ਨਹੀਂ, ਪਹਿਲਾਂ ਮੈਨੂੰ ਗਰਮ ਪਾਣੀ ਕਰਨ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀ, ਤਾਂ ਕਰਕੇ ਇੱਥੇ 4:45 ਹੋ ਗਏ ਸੀਗੇ। ਤੇ ਫਿਰ ਮੈਂ ਇੱਕ ਪਾਸੇ ਚਾਹ ਧਰੀ ਹੋਈ ਸੀਗੀ ਤੇ ਚਾਹ ਵੀ ਮੇਰੀ ਬਣ ਗਈ ਸੀਗੀ। ਮੈਂ ਬਸ ਕੱਪੜੇ ਪਾਉਣ ਹੀ ਗਈ ਸੀ ਮਸ਼ੀਨ 'ਚ ਚਾਹ ਰੱਖ ਕੇ। ਤੇ ਇੱਧਰ ਕਾਕਾ ਸੁੱਤਾ ਪਿਆ ਸੀਗਾ, ਉਹ ਲੋਈ ਨਾਲ ਢਕੀ ਹੋਈ ਸੀ ਉਹਦੀ ਮੱਛਰਦਾਨੀ, ਮੱਛਰਦਾਨੀ 'ਚ ਪਿਆ ਸੀ। ਤੇ ਉੱਧਰ ਫਤਿਹ ਪਿਆ ਸੀ ਪਰਾਂ। ਤੇ ਇਹਨੂੰ ਮੱਛਰਦਾਨੀ 'ਚ ਤਾਂ ਪਾਇਆ, ਇਹ ਵੈਸੇ ਤਾਂ ਮੂੰਹ 'ਤੇ ਕੱਪੜਾ ਲੈਂਦਾ ਨਹੀਂ ਹੈਗਾ, ਤਾਂ ਕਰਕੇ ਮੱਛਰਦਾਨੀ 'ਚ ਪਾਉਣਾ ਪੈਂਦਾ ਤੇ ਉੱਤੋਂ ਢੱਕਣਾ ਪਿਆ ਇਹ ਮੈਨੂੰ, ਵੀ ਠੰਡ ਨਾ ਲੱਗੇ ਇਹਨੂੰ। ਤੇ ਕਾਕਾ ਆਰਾਮਦਾਰੀ ਨਾਲ ਸੁੱਤਾ ਰਹਿੰਦਾ ਇਹਦੇ ਵਿੱਚ, ਤੇ ਨਹੀਂ ਉਹ ਮੂੰਹ 'ਤੇ ਕੱਪੜਾ ਨਹੀਂ ਲੈਂਦਾ ਤੇ ਉਹਦੇ ਬਹੁਤ ਜ਼ਿਆਦਾ ਮੱਛਰ ਲੜ ਜਾਂਦੇ ਹੈਗੇ ਫਿਰ, ਤੇ ਬਿਮਾਰ ਹੋਣ ਦਾ ਡਰ ਹੁੰਦਾ, ਤੇ ਤਾਂ ਕਰਕੇ ਇਹਦੇ ਵਿੱਚ ਮੈਂ ਪਾ ਦਿੰਦੀ ਹੁੰਦੀ ਹੈਗੀ। ਤੇ ਇੱਧਰ ਫਤਿਹ ਸੋ ਰਿਹਾ ਸੀ, ਤੇ ਇੱਧਰ ਸਾਡੀ ਭੂਆ ਆਈ ਹੋਈ ਹੈਗੀ, ਭੂਆ ਜੀ ਸਾਡੇ ਉਹ ਪਏ ਸੀਗੇ। ਤੇ ਅੱਜ ਫਤਿਹ ਦੇ ਪਾਪਾ ਹੈ ਨਹੀਂ ਸੀਗੇ, ਉਹ ਗਏ ਸੀਗੇ ਗੋਪਾਲ ਮੋਚਨ ਕੱਲ੍ਹ ਸ਼ਾਮ ਦੇ, ਤੇ ਤਾਂ ਕਰਕੇ ਉਹ ਰਾਤ ਨੂੰ ਉੱਥੇ ਹੀ ਰਹੇ। ਤੇ ਇੱਥੇ ਮੈਂ ਚਾਹ ਰੱਖ ਛੱਡੀ ਸੀਗੀ, ਚਾਹ ਮੇਰੀ ਬਣ ਕੇ ਤਿਆਰ ਸੀ, ਤੇ ਉਹਨਾਂ ਵਾਸਤੇ ਮੈਂ ਬਾਅਦ 'ਚ ਬਣਾਈ ਸੀ ਚਾਹ।
ਤੇ ਇੱਥੇ ਮੈਂ ਆਪਦੇ ਜੋਗੀ ਚਾਹ ਰੱਖੀ ਸੀਗੀ ਤੇ ਚਾਹ ਬਣ ਕੇ ਮੇਰੀ ਤਿਆਰ ਹੋ ਗਈ ਸੀਗੀ। ਤੇ ਫਿਰ ਮੈਂ ਇੱਥੇ ਲੱਗ ਗਈ ਸੀਗੀ ਜੀ ਕੰਮ ਧੰਦੇ ਨਿਬੇੜ ਕੇ। ਚਾਹ ਤੋਂ ਬਾਅਦ ਕਾਫੀ ਕੰਮ ਕਰੇ ਮੈਂ, ਵਿਹੜਾ ਵੂਹੜਾ ਸੁੰਬਰਿਆ ਸਾਰਾ, ਗੇਟ ਗੂਟ ਹੂੰਝ ਕੇ ਝਾੜੂ ਪੋਚੇ ਕਰੇ, ਬਹੁਤ ਜ਼ਿਆਦਾ ਕੰਮ ਹੋ ਗਏ ਸੀਗੇ ਤੇ ਉਹਨਾਂ ਦੀ ਮੈਂ ਵੀਡੀਓ ਐਡਿਟ ਨਹੀਂ ਕਰੀ ਗਈ। ਤੇ ਫਿਰ ਮੈਂ ਉਹ ਕੰਮ ਨਿਬੇੜ ਕੇ ਤੇ ਨਹਾਉਣ ਚੱਲ ਗਈ ਸੀਗੀ। ਨਹਾ ਨੂਹ ਕੇ ਫਿਰ ਮੈਂ ਇੱਥੇ ਲੱਗੀ ਸੀਗੀ ਦੇਗ ਬਣਾਉਣ ਜੀ। ਤੇ ਅੱਜ ਗੁਰਪੁਰਬ ਹੈ ਨਾ, ਗੁਰਪੁਰਬ ਦਾ ਕਰਕੇ ਮੈਂ ਦੇਗ ਬਣਾਉਣ ਲੱਗੀ ਸੀਗੀ। ਤੇ ਇਹ ਮੈਂ ਇੱਕ ਕੌਲੀ ਆਟੇ ਦੀ ਲਿੱਤੀ ਹੋਈ ਸੀਗੀ ਤੇ ਇਹ ਨਾ ਮੈਂ ਪਲੇਟ ਦੇ ਵਿੱਚ ਛਾਣਿਆ ਸੀਗਾ, ਇਹਦੇ ਵਿੱਚ ਥਾਲ 'ਚ, ਤਾਂ ਹੀ ਇਹ ਕਾਫੀ ਸਾਰਾ ਲੱਗ ਰਿਹਾ। ਥਾਲ ਦੇ ਵਿੱਚ ਛਾਣਿਆ ਸੀਗਾ ਮੈਂ ਇਹ ਕੌਲੀ ਆਟੇ ਦੀ ਤੇ ਇੱਥੇ ਮੈਂ ਇਹਦੇ ਵਿੱਚ ਪਾਤਾ ਸੀਗਾ। ਜਦੋਂ ਵੀ ਗੁਰਪੁਰਬ ਹੁੰਦਾ ਨਾ ਤੇ ਮੈਨੂੰ ਐ ਹੁੰਦਾ ਵੀ ਮੈਂ ਦੇਗ ਬਣਾ ਕੇ ਦੇਸੀ ਘਿਓ ਦੀ ਤੇ ਬਾਬਾ ਜੀ ਮੂਹਰੇ ਭੋਗ ਲਵਾਵਾਂ, ਮੱਥਾ ਟੇਕਾਂ। ਤੇ ਮੈਨੂੰ ਹਰ ਵਾਰ ਇਹੀ ਹੁੰਦਾ ਗਾ, ਕਿਉਂਕਿ ਹੋਰ ਮਠਿਆਈਆਂ ਮਠੂਈਆਂ ਤਾਂ ਬਹੁਤ ਹੁੰਦਾ ਗਾ ਜੀ, ਤੇ ਜਿਹੜਾ ਆਪਾਂ ਘਰ ਦਾ ਪ੍ਰਸ਼ਾਦ ਬਣਾ ਕੇ ਮੱਥਾ ਟੇਕਣਾ, ਉਹ ਵਧੀਆ ਚੰਗੀ ਗੱਲ ਹੈ ਜੀ। ਤੇ ਇੱਥੇ ਆਟਾ ਭੁੱਜ ਰਿਹਾ ਸੀਗਾ ਦੇਗ ਦਾ। ਤੇ ਇਹ ਨਾ ਸਾਰੀ ਇਹ ਕੜਾਹੀ ਵਧੀਆ ਸਾਫ਼-ਸਾਫ਼ ਸੀਗੀ, ਚਿੱਟੀ ਚਿੱਟੀ। ਤੇ ਇਹ ਮੈਂ ਘਿਓ ਕੱਢਣ ਲੱਗ ਗਈ। ਘਿਓ ਥੋੜ੍ਹਾ ਜਿਹਾ ਜੰਮਿਆ ਹੋਇਆ ਸੀ ਡੱਬੇ ਦੇ ਵਿੱਚ, ਫਰਿੱਜ 'ਚ ਪਿਆ ਹੁੰਦਾ ਨਾ, ਉਹਦਾ ਕਰਕੇ, ਤੇ ਕੜਾਹੀ ਨੂੰ ਸੇਕ ਲੱਗ ਗਿਆ ਖਾਲੀ ਕੜਾਹੀ ਨੂੰ, ਤਾਂ ਕਰਕੇ ਹੇਠਾਂ ਤੋਂ ਐਂ ਜੇ ਹੋ ਗਈ, ਤੇ ਨਹੀਂ ਤਾਂ ਸਾਫ਼-ਸਾਫ਼ ਕੜਾਹੀ ਸੀਗੀ। ਤੇ ਕੜਾਹੀ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਸੀ, ਮੱਚ ਜੇ ਗਈ ਸੀ। ਤੇ ਇੱਥੇ ਆਟਾ ਭੁੱਜ ਕੇ ਤਿਆਰ ਹੋ ਗਿਆ ਸੀਗਾ। ਤੇ ਚੰਗੀ ਤਰ੍ਹਾਂ ਲਾਲ ਕਰਕੇ ਆਟਾ ਫੇਰ ਵਧੀਆ ਬਣਦੀ ਹੈ ਦੇਗ। ਤੇ ਕਈ ਤਾਂ ਚਿੱਟੀ ਜਿਹੀ ਦੇਗ ਬਣਾਉਂਦੇ ਹੈਗੇ, ਕੱਚਾ ਆਟਾ ਰਹਿ ਜਾਂਦਾ ਹੁੰਦਾ ਨਾ, ਤੇ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਵਧੀਆ ਬਣਦਾ ਗਾ ਪ੍ਰਸ਼ਾਦ ਤਾਂ ਦੇਗ। ਤੇ ਆਟਾ ਇੱਥੇ ਭੁੱਜ ਗਿਆ ਸੀ ਚੰਗੀ ਤਰ੍ਹਾਂ ਤੇ ਮੈਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗਿਆ ਤੇ ਫਿਰ ਮੈਂ ਬਾਅਦ 'ਚ ਐਡ ਕਰਿਆ ਸੀਗਾ ਪਾਣੀ ਪਾਉਣ ਤੋਂ ਬਾਅਦ, ਜਦੋਂ ਗੰਢਾਂ ਜਿਹੀਆਂ ਇਹਦੀਆਂ ਸਾਰੀਆਂ ਮਿਕਸ ਕਰਤੀਆਂ ਸੀ ਮੈਂ ਤੇ ਆਟਾ ਚੰਗੀ ਤਰ੍ਹਾਂ ਮਿਕਸ ਕਰਤਾ ਸੀ, ਫਿਰ ਮੈਂ ਥੋੜ੍ਹਾ ਜਿਹਾ ਹੋਰ ਘਿਓ ਪਾਇਆ ਸੀ। ਤੇ ਇੱਥੇ ਮੈਂ ਪਾਤੀ ਸੀ ਚੀਨੀ, ਖੰਡ। ਤੇ ਬਹੁਤ ਵਧੀਆ ਦੇਗ ਬਣ ਕੇ ਤਿਆਰ ਹੋਈ ਸੀ ਆਪਣੀ। ਜਿਵੇਂ ਗੁਰਦੁਆਰਾ ਸਾਹਿਬ 'ਚ ਮਿਲਦੀ ਹੁੰਦੀ ਹੈ ਦੇਗ, ਆਪਾਂ ਨੂੰ ਪ੍ਰਸ਼ਾਦ ਮਿਲਦਾ ਹੁੰਦਾ, ਉਸ ਤਰ੍ਹਾਂ ਦੀ ਦੇਗ ਬਣ ਕੇ ਤਿਆਰ ਹੋਈ ਸੀ, ਬਹੁਤ ਵਧੀਆ। ਤੇ ਬਹੁਤ ਖੁਸ਼ਬੂ ਚੜ੍ਹ ਰਹੀ ਸੀਗੀ ਦੇਗ ਦੀ। ਤੇ ਮੈਨੂੰ ਵਧੀਆ ਲੱਗਦਾ ਜੀ ਦੇਗ ਦਾ ਮੱਥਾ ਬਣਾ ਆਹ ਟੇਕਣਾ ਦੇਗ ਬਣਾ ਕੇ। ਤੇ ਅੱਜ ਸ਼ਾਮ ਨੂੰ ਦੀਵੇ ਵਗੈਰਾ ਵੀ ਲਾਵਾਂਗੇ ਆਪਾਂ ਥੋੜ੍ਹੇ ਬਹੁਤੇ, ਬਾਬਾ ਜੀ ਦੇ ਗੁਰਪੁਰਬ ਦਾ ਕਰਕੇ, ਜਨਮ ਦਿਨ ਦਾ ਕਰਕੇ। ਤੇ ਇੱਥੇ ਮੈਂ ਦੇਗ ਬਣਾ ਕੇ ਤਿਆਰ ਕਰ ਲਈ ਸੀ। ਤੇ ਫਿਰ ਮੈਂ ਅੰਦਰ ਚੱਲ ਗਈ ਸੀਗੀ ਜਿੱਥੇ ਬਾਬਾ ਜੀ ਦੀਆਂ ਫੋਟੋਆਂ ਗੀਆਂ, ਤੇ ਉੱਥੇ ਨਾ ਫੋਟੋਆਂ ਸਾਫ਼ ਕਰਨ ਵਾਲੀਆਂ ਸੀਗੀਆਂ, ਤੇ ਫੋਟੋਆਂ ਵਗੈਰਾ ਸਾਫ਼ ਕਰਕੇ ਚੰਗੀ ਤਰ੍ਹਾਂ, ਨਾਲੇ ਸਲੇਬ ਵਗੈਰਾ। ਤੇ ਜਦੋਂ ਆਪਾਂ ਧੂਫ ਕਰਦੇ ਹੁੰਦੇ ਉਦੋਂ ਫੋਟੋਆਂ ਸਾਫ਼ ਕਰਦੇ ਕਰਦੇ ਹੁੰਦੇ ਹੈਗੇ।
ਤੇ ਤਾਂ ਕਰਕੇ ਮੈਂ ਕੋਈ ਸਾਫ਼ ਕੱਪੜਾ ਲੈ ਲੈਂਦੀ ਹੁੰਦੀ ਹਾਂ ਫੋਟੋਆਂ ਸਾਫ਼ ਕਰਨ ਵਾਸਤੇ। ਤੇ ਚੰਗੀ ਤਰ੍ਹਾਂ ਪਹਿਲਾਂ ਫੋਟੋਆਂ ਸਾਫ਼ ਕਰਕੇ ਫੇਰ ਹੀ ਆਪਾਂ ਧੂਫ ਲਾਉਂਦੇ ਹੁੰਦੇ ਹਾਂ ਜਦੋਂ ਵੀ ਲਾਗੇ। ਵੈਸੇ ਤਾਂ ਡੇਲੀ ਕਰਦੇ ਹੁੰਦੇ ਹਾਂ, ਤੇ ਕਈ ਵਾਰ ਮੇਰਾ ਨਹੀਂ ਟਾਈਮ ਲੱਗਦਾ ਤਾਂ ਫਤਿਹ ਦੇ ਪਾਪਾ ਵੀ ਕਰ ਦਿੰਦੇ ਧੂਫ। ਤੇ ਬਾਬਿਆਂ ਦੀ ਫੋਟੋਆਂ ਤਾਂ ਆਪਾਂ ਡੇਲੀ ਸਾਫ਼ ਕਰਦੇ ਹੀ ਰਹਿੰਦੇ ਹਾਂ ਵੈਸੇ ਤਾਂ, ਤੇ ਪਰ ਅੱਜ ਵੀ ਮੈਂ ਪਹਿਲਾਂ ਫੋਟੋਆਂ ਵਗੈਰਾ ਸਾਫ਼ ਕਰੀਆਂ ਸਾਰੀਆਂ, ਜਿੰਨੀਆਂ ਵੀ ਆਪਣੇ ਹੈਗੀਆਂ ਫੋਟੋਆਂ ਅੰਦਰ ਲੱਗੀਆਂ ਹੋਈਆਂ ਬਾਬਾ ਜੀ ਦੀਆਂ, ਸਾਰੀਆਂ ਫੋਟੋਆਂ ਸਾਫ਼ ਕਰੀਆਂ। ਤੇ ਇੱਥੇ ਮੈਨੂੰ ਲੱਗ ਗਿਆ ਸੀਗਾ ਅੱਧਾ ਕੁ ਘੰਟਾ ਤਾਂ ਲੱਗ ਹੀ ਗਿਆ ਸੀ ਦੇਗ ਬਣਾਉਣ ਤੇ, ਕਿਉਂਕਿ ਆਟਾ ਊਟਾ ਭੁੰਨਣ ਤੇ ਕਾਫੀ ਟਾਈਮ ਲੱਗ ਜਾਂਦਾ ਨਾ, ਤੇ ਅੱਧਾ ਘੰਟੇ ਵਾਂਗੂ ਲੱਗ ਗਿਆ ਸੀਗਾ ਦੇਗ ਬਣਾਉਣ ਤੇ। ਤੇ ਇਹ ਤੋਂ ਬਾਅਦ ਮੈਂ ਬਣਾਈ ਸੀ ਰੋਟੀ। ਇੱਥੇ ਮੱਥਾ ਟੇਕ ਲਿਆ ਸੀਗਾ, ਮੈਂ ਫੋਟੋਆਂ ਸਾਫ਼ ਕਰ ਰਹੀ ਸੀਗੀ। ਤੇ ਫੋਟੋਆਂ ਸਾਰੀਆਂ ਲਾਈਆਂ ਹੋਈਆਂ ਸੀ ਬਾਬਿਆਂ ਦੀਆਂ, ਤੇ ਮਾਤਾ ਦੀ ਵੀ ਲੱਗੀ ਹੋਈ ਆ ਫੋਟੋ। ਤੇ ਫਿਰ ਅਸੀਂ ਸਾਰੀਆਂ ਹੀ ਸਾਫ਼ ਕਰ ਦਿੰਦੇ ਹੁੰਦੇ, ਸਾਰੀਆਂ ਨੂੰ ਧੂਫ ਲਾਉਂਦੇ ਹੁੰਦੇ ਅਸੀਂ ਡੇਲੀ, ਤੇ ਵਧੀਆ ਰਹਿੰਦਾ ਜੀ। ਚਲੋ ਧੂਪ ਛਿੱਟਾ ਆਪਾਂ ਨੂੰ ਕਰਨਾ ਚਾਹੀਦਾ, ਛਿੱਟਾ ਵਗੈਰਾ ਵੀ ਘਰੇ ਵਧੀਆ ਰਹਿੰਦਾ ਗਾ ਧੂਫ ਡੇਲੀ ਕਰਨੀ। ਤੇ ਇਹ ਜਲ ਲਿਆਉਂਦੇ ਹੁੰਦੇ, ਜਿਹੜੀ ਇਹ ਬੋਤਲ ਪਈ ਹੈ ਇਹਦੇ ਵਿੱਚ ਅਸੀਂ ਦਾਊਂ ਸਾਹਿਬ ਤੋਂ ਅਸੀਂ ਧੂਫ ਲੈ ਕੇ ਆਉਂਦੇ ਹੁੰਦੇ। ਗੁਰਦੁਆਰਾ ਸਾਹਿਬ ਆ ਉੱਥੇ, ਗੁਰਦੁਆਰਾ ਸਾਹਿਬ 'ਚ ਜਾਂਦੇ ਹੁੰਦੇ ਮੱਥਾ ਟੇਕਣ, ਤੇ ਉੱਥੋਂ ਧੂਫ ਲੈ ਕੇ ਆਉਂਦੇ ਹੁੰਦੇ, ਜਿਹੜੀ ਅਸੀਂ ਇੱਥੇ ਫੋਟੋਆਂ ਮੂਹਰੇ ਲਾਉਂਦੇ ਹੁੰਦੇ ਸਾਰੀਆਂ ਮੂਹਰੇ। ਤੇ ਉੱਥੇ ਗੁੱਗਲ ਧੂਫ ਮਿਲਦੀ ਆ, ਉੱਥੇ ਨਿਸ਼ਾਨ ਸਾਹਿਬ ਤੇ ਮੱਥਾ ਟੇਕਦਾ, ਉੱਥੋਂ ਲਿਆਉਂਦੇ ਹੁੰਦੇ ਅਸੀਂ। ਤੇ ਇੱਥੇ ਮੈਂ ਧੂਫ ਲਾ ਲਈ ਸੀਗੀ ਤੇ ਧੂਫ ਕਰ ਰਹੀ ਸੀ, ਤੇ ਨਾਲ ਮੈਂ ਬਾਬਾ ਜੀ ਨੂੰ ਭੋਗ ਲਵਾਤਾ ਸੀ ਦੇਗ ਦਾ। ਤੇ ਕੌਲੀ 'ਚ ਇੱਥੇ ਮੈਂ ਦੇਗ ਲੈ ਕੇ ਆਈ ਸੀ, ਤੇ ਇਹੀ ਦੇਗ ਫਿਰ ਆਪਾਂ ਸਾਰਿਆਂ ਨੂੰ ਉੱਥੇ ਮਿਕਸ ਕਰਕੇ ਦੇਤੀ ਸੀ ਦੂਸਰੇ ਭਾਂਡਿਆਂ 'ਚ ਖਾਣ ਲਈ। ਤੇ ਅੱਜ ਦਾ ਵਲੌਗ ਜੀ ਆਪਣਾ ਕਿੱਦਾਂ ਲੱਗਿਆ ਸਾਰਿਆਂ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਇੱਥੇ ਮੈਂ ਸਾਰਿਆਂ ਲਈ ਦੇਗ ਪਾ ਕੇ ਦੇਤੀ ਸੀਗੀ। ਤੇ ਬਸ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਇਹ ਤੋਂ ਬਾਅਦ ਮੈਂ ਰੋਟੀ ਰੂਟੀ ਬਣਾਈ ਸੀਗੀ, ਤੇ ਫਿਰ ਵਲੌਗ ਵੀਡੀਓ ਲੰਬੀ ਹੋ ਜਾਂਦੀ, ਇਸ ਕਰਕੇ ਆਪਾਂ ਇੱਥੋਂ ਤੱਕ ਹੀ ਵੀਡੀਓ ਬਣਾਈ ਸੀਗੀ ਤੇ ਇੰਨੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਜੀ। ਅੱਜ ਦਾ ਵਲੌਗ ਇੰਨਾ ਹੀ ਸੀਗਾ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।